ਹਾਂਜੀ, ਅੱਜ ਮਿਤੀ 7/3/25 ਨੂੰ ਸਾਨੂੰ ਸਵੇਰੇ ਕਰੀਬ 7 ਵਜੇ ਇਤਲਾਹ ਮਿਲੀ ਸੀ ਕਿ ਪਿੰਡ ਬੌਡੇ ਪੈਟਰੋਲ ਪੰਪ ਦੇ ਸਾਹਮਣੇ ਇੱਕ ਗੱਡੀ ਪਲਟੀ ਪਈ ਹੈ। ਐਸਐਸਐਫ ਦੀ ਗੱਡੀ ਨੇ ਮੌਕਾ ਪਰ ਜਾ ਕੇ ਦੇਖਿਆ ਕਿ ਉਹਦੇ ਵਿੱਚ ਤਿੰਨ ਬੰਦੇ ਜਿਹੜੇ ਹੈਗੇ ਆ ਉਹ ਗੱਡੀ ਦੇ ਵਿੱਚ ਸੀਗੇ। ਉਹਨਾਂ ਨੇ ਮੌਕੇ ਤੇ ਉਹਨਾਂ ਨੂੰ ਕੱਢਿਆ ਤਿੰਨਾਂ ਨੂੰ ਔਰ ਤਿੰਨਾਂ ਦੀ ਡੈਥ ਹੋ ਗਈ ਸੀ। ਮੈਂ ਵੀ ਮੌਕੇ ਤੇ ਪਹੁੰਚਿਆ। ਹਾਲਾਤ ਵਾਚਣ ਤੋਂ ਇਹ ਪਾਇਆ ਗਿਆ ਵੀ ਜਿਹੜੀ ਸਵਿਫਟ ਗੱਡੀ ਹੈ ਉਹ ਕਾਫੀ ਜ਼ਿਆਦਾ ਸਪੀਡ ਤੇ ਸੀਗੀ ਤੇ ਡਿਵਾਈਡਰ ਨਾਲ ਟਕਰਾ ਕੇ ਜਿਹੜੀ ਹੈ ਉਹ ਗੱਡੀ ਸਾਈਡ ਦੇ ਖਤਾਨਾਂ ਵਿੱਚ ਪਲਟ ਗਈ, ਜਿਹਦੇ ਕਾਰਨ ਤਿੰਨ ਜਣਿਆਂ ਦੀ ਜਿਹੜੀ ਮੌਤ ਹੋ ਗਈ ਹੈ। ਇਹਦੇ ਵਿੱਚ ਇੱਕ ਪਰਮਿੰਦਰ ਕੁਮਾਰ, ਉਮਰ ਕਰੀਬ 35 ਸਾਲ, ਪਿੰਡ ਰਣੀਆਂ, ਦੂਸਰਾ ਹਰਪ੍ਰੀਤ ਸਿੰਘ, ਉਮਰ ਕਰੀਬ 29 ਸਾਲ, ਪਿੰਡ ਰਣੀਆਂ। ਤੀਜੇ ਬੰਦੇ ਦੀ ਅਜੇ ਤੱਕ ਜਿਹੜੀ ਆ ਉਹ ਸ਼ਨਾਖਤ ਨਹੀਂ ਹੋਈ। ਇਸ ਸੰਬੰਧੀ ਉਹਦੇ ਪਰਿਵਾਰਕ ਮੈਂਬਰ ਵੀ ਮੌਕੇ ਤੇ ਪਹੁੰਚ ਗਏ ਸੀਗੇ। ਉਹਨਾਂ ਦੇ ਬਿਆਨ ਲਿਖ ਕੇ ਅਗਲੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।